ਜੋਨ ਲੇਕੇ ਆਇਆ ਨਾ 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 ਨ ਹੈ ਵਾਹ ਵਾਹ ਨੈਸ਼ਨਲ ਹਾਈਵੇ ਤੇ ਜਿੰਦਾਂ ਨੂੰ ਲੈ ਕੇ ਕਿਸਾਨਾਂ ਦੇ ਕੋਲ ਸਿਰਕਾਰ ਬੈਂਡ ਬੈਂਡਿਸੋ ਪਾਸੇ ਦੇ ਵਿੱਚ ਜੀ ਕੀ ਫਟੇ ਕੀ ਗੱਲ ਬਾਤ ਹੈ ਬਾਪੂ ਮੈਂ ਦਲਬੀਰ ਸਿੰਘ ਵਿਣਗੋ ਮੀਤ ਪ੍ਰਧਾਨ ਇਹ ਸਾਡੇ ਜੋ ਵੀ ਆ ਪ੍ਰਸ਼ਾਸਨ ਆਇਆ ਵਾ ਇਹਨੇ ਸਾਡੇ ਨਾਲ ਜੋ ਕੋਈ ਸਾਡੇ ਨਾਲ ਰਾਹ ਨਹੀਂ ਮਿੱਥਿਆ ਕੋਈ ਸਾਡਾ ਪਾਣੀ ਦਾ ਨਖਾਸ਼ ਨਹੀਂ ਮਿੱਥਿਆ ਕੋਈ ਵੀ ਜੇ ਸਾਡੇ ਦੋ ਭਰਾਵਾਂ ਦੀ ਪੈਲੀ ਆ ਇੱਕ ਨੇ ਪੈਸੇ ਜੇ ਥੋੜੇ ਬੋਦੇ ਚੁੱਕ ਲਿਆ ਦੂਜਾ ਉਤਰਾ ਰਹਿਣ ਦਿਆ ਵਾ ਇਹ ਬਿਲਕੁਲ ਪ੍ਰਸ਼ਾਸਨ ਜਿਹੜਾ ਵਾ ਸਾਡੇ ਨਾਲ ਬਿਲਕੁਲ ਧੱਕੇਸ਼ਾਹੀ ਕਰਨ ਦਿਆ ਵਾ ਨਾ ਸਾਨੂੰ ਤੂੜੀ ਬਣਾ ਕੇ ਦੇਣ ਦੇਣ ਦਿਆ ਨਾ ਸਾਡੀ ਮਕਈ ਆ ਵੱਢਣ ਵਾਲੀ ਨਾ ਸਾਡੀਆਂ ਮਕਈਆਂ ਕੋਈ ਰਾ ਖੜਾ ਨਹੀਂਗਾ ਇਹ ਦੱਸੋ ਵੀ ਇਹੀ ਵਾਲੀ ਕਪਟਰਾਂ ਸਾਣੀ ਪੈਲੀ ਨੂੰ ਨੰਗਣਾ ਬਾਪੂ ਜੀ ਅੱਜ ਪੈਲੀ ਬਾਈ ਜਾ ਰਹੀ ਹੈ ਮਕਈ ਬਾਈ ਜਾ ਰਹੀ ਹੈ ਕੀ ਗੱਲ ਬਾਤ ਹੈ ਇਹ ਇੱਥੇ ਕੋਈ ਨਹੀਂ ਅਜੇ ਭਾਈ ਭੂਲਾ ਸਿੰਘ ਕਡੂਰ ਸਾਹਿਬ ਦੇ ਆ ਜਿਨ੍ਹਾਂ ਜਮੀਨ ਲਈ ਆ ਵਿਚਾਰਿਆਂ ਪੈਲੀ ਬੈ ਲਈ ਹੈ ਰਗੀ ਥੋੜਾ ਜਿਹਾ ਹੋਇਆ ਉਹਨਾਂ ਦੀ ਮਕਈ ਜਿਹੜੀ ਆ ਖਲੋਤੀ ਆ ਸਮਝ ਲੋ ਵੱਢਣ ਦੇ ਸਿਰ ਤੇ ਆਈ ਆ ਕੋਈ ਨਹੀਂ ਉਹਨਾਂ ਨੇ ਠੱਕੇशाही ਕਰਕੇ ਗੱਡੀ ਛੁੱਟ ਕੇ ਤੇ ਲੈ ਕੇ ਖਾਂ ਗਏ ਆ ਕੋਈ ਨਹੀਂ ਛੱਡਿਆ ਮਾਫੀਆ ਮਿਲਿਆ ਕਿਸਾਨਾਂ ਨੂੰ ਕਿ ਨਹੀਂ ਦਿੱਤਾ ਗਿਆ ਜੇ ਸਾਰੇ ਇਹ ਨਹੀਂ ਜੀ ਕੋਈ ਕਿਸ ਨੂੰ ਪੂਰਾ ਮਾਫੀਆ ਨਹੀਂ ਮਿਲਿਆ ਜਿੰਨਾ ਹੱਕ ਬਣਦਾ ਜਿੰਨਾ ਹੀ ਮੰਗਦੇ ਆ ਕੋਈ ਮਾਫੀਆ ਨਹੀਂ ਮਿਲਿਆ ਕਿਸੇ ਨੂੰ 20 ਮਿਲ ਗਿਆ ਕਿਸੇ ਨੂੰ 25 ਮਿਲ ਗਿਆ ਕਿਸੇ ਨੂੰ 18 ਮਿਲ ਗਿਆ ਪਰ ਇਹਨੂੰ ਪੂਰੇ ਪੈਸੇ ਨਹੀਂ ਮਿਲੇ ਇਕੱਠੇ ਕੋਈ ਕਿਸਾਨਾਂ ਨੂੰ ਹਰਾਸਤ ਵੀ ਲਿਆ ਗਿਆ ਵਾ ਅੱਗੇ ਦਫ਼ਤਰ ਹਾਂਜੀ ਰੈਸਟਾ ਘਾੜਿਆ ਬਿੰਕ ਸੁਭਾ ਸਿੰਘ ਤੋਂ ਗਏ ਆ ਬੰਦੇ ਹੁਣ ਮੈਂ ਤੇ ਲੇਟ ਆਇਆ ਥੋੜਾ ਜਿਹਾ ਜਦੋਂ ਭਾਲੇ ਆ ਅਗਵਾਲ ਸਿੰਘ ਵਿਣਗਾ ਰਣਜੀਤ ਸਿੰਘ ਮੰਜੀਤ ਸਿੰਘ ਰਭਾਨ ਸਿੰਘ ਆ ਬਲਜੀਤ ਸਿੰਘ ਹੋਰ ਬੰਦੇ ਸਾਡੇ ਕਾਫੀ ਜਿਹੜੇ ਮੇਜਰ ਸਿੰਘ ਉਹਦਾ ਭਰਾ ਹਰਪਾਲ ਸਿੰਘ ਪੱਪੂ ਕਰਕੇ ਜਿਤਰਾ ਕਰਕੇ ਬੰਦੇ ਵਾਵਾ ਜਿਹੜੇ ਬੰਦੇ ਸਾਡੇ ਕੋਲ ਗ੍ਰਿਫਤਾਰੀ ਕੀਤੀ ਗਈ ਆ छपाई गोड़ी मारो ਕੋਣ ਕੰਪਰਚਾ ਹੈ ਮੁਰਦਾਬਾਦ ਕੋਣ ਸੁਪਰਚਾ ਹੈਦਾ ਪੇੜਾ ਹੀ ਕਰਕੋ ਇਹ ਗੱਲ ਮਜ਼ਦੂਰਾਂ ਦੀ ਜਮੀਨਾਂ ਯਵਰੀ ਕਰਜੇ ਕਰਕੇ ਜਨਾ ਵਾਪੇ ਲੈ ਕਰਕੋ ਫੈਸਲ ਬੋੜ ਰਿਹਾ ਪੱਤੇ ਦਾ ਕਰਕੋ ਕੋਣ ਸੁਪਰਚਾ ਹੈਦਾ ਪੇੜਾ ਹੀ ਕਰਕੋ ਨੈਸ਼ਨਲ ਹਾਈਵੇ ਤੇ ਜਨਦਾਰ ਨੂੰ ਲੈ ਕੇ ਆਹ ਨਾ ਦੇ ਬਹੁਤ ਸੇਕਾਰ ਬੰਡ ਬੰਡਿਸੋ ਪਾਸੇ ਦੇ ਵਿੱਚ ਅਗਰ ਜੀ ਕੀ ਫਤਿਹ ਕੀ ਗੱਲ ਬਾਤ ਹੈ ਬਾਪੂ ਮੈਂ ਦਲਬੀਰ ਸਿੰਘ ਵਿਣਗੋ ਮੀਤ ਪ੍ਰਧਾਨ ਇਹ ਸਾਡੇ ਜੋ ਵੀ ਆ ਪ੍ਰਸ਼ਾਸਨ ਆਇਆ ਵਾ ਇਨੇ ਸਾਡੇ ਨਾਲ ਜੋ ਕੋਈ ਸਾਡੇ ਨਾਲ ਰਾਹ ਨਹੀਂ ਮਿਥਿਆ ਕੋਈ ਸਾਡਾ ਪਾਣੀ ਦਾ ਨਖਾਛਰੀ ਮਿਥਿਆ ਕੋਈ ਵੀ ਜੇ ਸਾਡੇ ਦੋ ਭਰਾਵਾਂ ਦੀ ਪੈਲੀ ਆ ਇੱਕ ਨੇ ਪੈਸੇ ਜੇ ਥੋੜੇ ਬੋਦੇ ਚੁੱਕ ਲਿਆ ਦੂਜਾ ਉਤਰਾ ਰਹਿਣ ਦਿਆ ਵਾ ਇਹ ਬਿਲਕੁਲ ਪ੍ਰਸ਼ਾਸਨ ਜਿਹੜਾ ਵਾ ਸਾਡੇ ਨਾਲ ਬਿਲਕੁਲ ਧੱਕੇਸ਼ਾਹੀ ਕਰਨ ਦਿਆ ਵਾ ਨਾ ਸਾਨੂੰ ਟੂੜੀ ਬਣਾ ਕੇ ਦੇਣ ਦੇਣ ਦਿਆ ਨਾ ਸਾਡੀ ਮੱਕਈ ਆ ਵੱਢਣ ਵਾਲੀ ਨਾ ਸਾਡੀਆਂ ਮੱਕਈਆਂ ਕੋਈ ਰਾਹ ਖੜਾ ਨਹੀਂ ਗਾ ਇਹ ਦੱਸੋ ਵੀ ਅਹੀਂ ਵਾਲੀ ਕਪਟਰਾਥਾਣੀ ਪੈਲੀ ਨੂੰ ਨੰਘਣਾ ਬਾਪੂ ਜੀ ਅੱਜ ਪਣੀ ਭਾਈ ਜਾ ਰਹੀ ਹੈ ਮੱਕਈ ਭਾਈ ਜਾ ਰਹੀ ਹੈ ਕੀ ਗੱਲ ਬਾਤ ਹੈ ਇੱਥੇ ਕੋਈ ਨਹੀਂ ਅਜੇ ਭਾਈ ਭੂਲਾ ਸਿੰਘ ਕਟੂਰ ਸਾਹਿਬ ਦੇ ਆ ਜਿਨ੍ਹਾਂ ਜਮੀਨ ਲਈ ਆ ਵਿਚਾਰਿਆਂ ਪਹਿਲੀ ਬੈ ਲਈ ਅਰਗੇ ਥੋੜਾ ਜਿਹਾ ਹੋਇਆ ਉਹਨਾਂ ਦੀ ਮੱਕਈ ਜਿਹੜੀ ਆ ਖਲੋਤੀ ਆ ਸਮਝ ਲੋ ਵੱਢਣ ਦੇ ਸਿਰ ਤੇ ਆਈ ਆ ਤੇ ਕੋਈ ਨਹੀਂ ਉਹਨਾਂ ਨਾਲ ਧੱਕੇਸ਼ਾਹੀ ਕਰਕੇ ਗੱਡੀ ਛੁੱਟ ਕੇ ਤੇ ਲੈ ਕੇ ਖਾਂ ਗਏ ਆ ਬਾਪੂ ਇਹ ਕੋਈ ਨਹੀਂ ਛੱਡਿਆ ਮਾਫੀਆ ਮਿਲਿਆ ਕਿਸਾਨਾਂ ਨੂੰ ਕਿ ਨਹੀਂ ਦਿੱਤਾ ਗਿਆ ਜੀ ਸਾਰੇ ਇਹ ਨਹੀਂ ਜੀ ਕੋਈ ਕਿਸ ਨੂੰ ਪੂਰਾ ਮਾਫੀਆ ਨਹੀਂ ਮਿਲਿਆ ਜਿਨ੍ਹਾਂ ਹੱਕ ਬਣਦਾ ਜਿਨ੍ਹਾਂ ਹੀ ਮੰਗਦੇ ਆ ਕੋਈ ਮਾਫੀਆ ਨਹੀਂ ਮਿਲਿਆ ਕਿਸੇ ਨੂੰ 20 ਮਿਲ ਗਿਆ ਕਿਸੇ ਨੂੰ 25 ਮਿਲ ਗਿਆ ਕਿਸੇ ਨੂੰ 18 ਮਿਲ ਗਿਆ ਪਰ ਉਹ ਪੂਰੇ ਪੈਸੇ ਨਹੀਂ ਮਿਲੇ ਇਕੱਠੇ ਕੋਈ ਕਿਸਾਨਾਂ ਨੂੰ ਹਰਾਸਤ ਵੀ ਲਿਆ ਗਿਆ ਵਾ ਅਗੇ ਦਫਤਰ ਹਾਂਜੀ ਰਸਤਾ ਘਾੜਿਆ ਵਿਣਕ ਸੁਭਾ ਸਿੰਘ ਤੋਂ ਗਏ ਆ ਬੰਦੇ ਹੁਣ ਮੈਂ ਤੇ ਲੇਟ ਆਇਆ ਥੋੜਾ ਜਿਹਾ ਜਦੋਂ ਭਾਲੇ ਆ ਅਗਵਾਲ ਸਿੰਘ ਵਿਣਗਾ ਰਣਜੀਤ ਸਿੰਘ ਮਨਜੀਤ ਸਿੰਘ ਪ੍ਰਭਾਨ ਸਿੰਘ ਬਲਜੀਤ ਸਿੰਘ ਹੋਰ ਬੰਦੇ ਸਾਡੇ ਕਾਫੀ ਜਿਹੜੇ ਮੇਜਰ ਸਿੰਘ ਉਹਦਾ ਭਰਾ ਅਰਪਾਲ ਸਿੰਘ ਪੱਪੂ ਕਰਕੇ ਜਿੱਤਰਾ ਕਰਕੇ ਬੰਦੇ ਵਾਵਾ ਹੀ ਜਿਹੜੇ ਬੰਦੇ ਸਾਡੇ ਕੋਲ ਗ੍ਰਿਫਤਾਰੀ ਕੀਤੀ ਗਏ ਆ ਕਿੰਨਾ ਜਨਰਲ ਲੇਕਿਆ ਇਹਨਾਂ ਨੇ ਯਾਰ ਕੋਈ ਮਾਰ ਰਮੇ ਪੜ ਜਾਇਦਾ ਕੋਈ ਫਸਲ ਪਾਈ ਨਹੀਂ ਇਹ ਮੇ ਕੋਲੀ ਮਾਰੋ ਹੁਣ ਖੰਬਰ ਸਾਹਿਬ ਇਹ ਗੱਲ ਮਜ਼ਦੂਰਾਂ ਦੀ ਮੀਨਾ ਯਵਨੀ ਕਰਜ ਕਰਨ ਸਕੇ ਨਾ ਵਾਪਸ ਵਾਲ ਕਰਕੇ ਬੈਸਲ ਫੜ ਰਿਹਾ ਪੱਤੇਦਾਰਾਂ ਦੇ ਜੇਕਰ ਜੀ ਸਰਕਾਰਾਂ ਦਾ ਆਪਣੇ ਰਾਜ ਪਰ ਤੋਂ ਨੈਸ਼ਨਲ ਹਾਈਵੇ ਤੇ ਜਨਰ ਨੂੰ ਲੈ ਕੇ ਕਿਸਾਨਾਂ ਦੇ ਪੁੱਤ ਦੇ ਨਸਕਾਰ ਬੈਂਡ ਬੈਂਡ ਕਿਸੇ ਪਾਸੇ ਕਰਕੇ ਜਗੀ ਕੀ ਫਟੇ ਕੀ ਗੱਲ ਬਾਤ ਹੈ ਬਾਬਾ ਮੈਂ ਦਲਬੀਰ ਸਿੰਘ ਵਿਣਗੋ ਮੀਤ ਪ੍ਰਧਾਨ ਇਹ ਸਾਡੇ ਜੋ ਵੀ ਆ ਪ੍ਰਸ਼ਾਸਨ ਆਇਆ ਵਾ ਇਹਨੇ ਸਾਡੇ ਨਾਲ ਜੋ ਕੋਈ ਸਾਡੇ ਨਾਲ ਰਾਹ ਨਹੀਂ ਮਿੱਥਿਆ ਕੋਈ ਸਾਡਾ ਪਾਣੀ ਦਾ ਨਖਾਛਰੀ ਮਿੱਥਿਆ ਕੋਈ ਵੀ ਜੇ ਸਾਡੇ ਦੋ ਭਰਾਵਾਂ ਦੀ ਪੈਲੀ ਆ ਇੱਕ ਨੇ ਪੈਸੇ ਜੇ ਥੋੜੇ ਬੋੜੇ ਚੁੱਕ ਲਿਆ ਦੂਜਾ ਉਤਰਾ ਰਹਿਣ ਦਿਆ ਵਾ ਇਹ ਬਿਲਕੁਲ ਪ੍ਰਸ਼ਾਸਨ ਜਿਹੜਾ ਵਾ ਸਾਡੇ ਨਾਲ ਬਿਲਕੁਲ ਧੱਕੇਸ਼ਾਹੀ ਕਰਨ ਦਿਆ ਵਾ ਨਾ ਸਾਨੂੰ ਟੂੜੀ ਬਣਾ ਕੇ ਦੇਣ ਦੇਣ ਦਿਆ ਨਾ ਸਾਡੀ ਮੱਕਈ ਆ ਵੱਢਣ ਵਾਲੀ ਨਾ ਸਾਡੀਆਂ ਮੱਕਈਆਂ ਕੋਈ ਰਾ ਖੜਾ ਨਹੀਂਗਾ ਇਹ ਦੱਸੋ ਵੀ ਅਹੀਂ ਵਾਲੀ ਕਪਟਰਾਥਾਨੀ ਪੈਲੀ ਨੂੰ ਨੰਗਣਾ ਬਾਪੂ ਜੀ ਅੱਜ ਕੀ ਆ ਅੱਜ ਮਕਈ ਬਾਈ ਜਾ ਰਹੀ ਹੈ ਮਕਈ ਬਾਈ ਜਾ ਰਹੀ ਹੈ ਕੀ ਗੱਲ ਬਾਤ ਹੈ ਇਹ ਇੱਥੇ ਕੋਈ ਨਹੀਂ ਅਜੇ ਭਾਈ ਭੂਲਾ ਸਿੰਘ ਕਟੂਰ ਸਾਹਿਬ ਦੇ ਆ ਜਿਨ੍ਹਾਂ ਜਮੀਨ ਲਈ ਆ ਵਿਚਾਰਿਆਂ ਪੈਲੀ ਬੈ ਲਈ ਹੈ ਰਗੀ ਥੋੜਾ ਜਿਹਾ ਹੋਇਆ ਉਹਨਾਂ ਦੀ ਮਕਈ ਜਿਹੜੀ ਆ ਖਲੋਤੀ ਆ ਸਮਝ ਲੋ ਵੱਢਣ ਦੇ ਸਿਰ ਤੇ ਆਈ ਆ ਤੇ ਕੋਈ ਨਹੀਂ ਉਹਨਾਂ ਨੇ ਠੱਕੇਸ਼ਾਈ ਕਰਕੇ ਗੱਡੀ ਸੁੱਟ ਕੇ ਤੇ ਲੈ ਕੇ ਗਾਂ ਘਾਏ ਆ ਕੋਈ ਨਹੀਂ ਛੱਡਿਆ ਮੁਆਵਜ਼ਾ ਮਿਲਿਆ ਕਿਸਾਨਾਂ ਨੂੰ ਕਿ ਨਹੀਂ ਦਿੱਤਾ ਗਿਆ ਜੇ ਸਾਰੇ ਇਹ ਨਹੀਂ ਜੀ ਕੋਈ ਕਿਸ ਨੂੰ ਪੂਰਾ ਮੁਆਵਜ਼ਾ ਨਹੀਂ ਮਿਲਿਆ ਜਿੰਨਾ ਹੱਕ ਬਣਦਾ ਜਿੰਨਾ ਹੀ ਮੰਗਦੇ ਆ ਕੋਈ ਮੁਆਵਜ਼ਾ ਨਹੀਂ ਮਿਲਿਆ ਕਿਸੇ ਨੂੰ 20 ਮਿਲ ਗਿਆ ਕਿਸੇ ਨੂੰ 25 ਮਿਲ ਗਿਆ ਕਿਸੇ ਨੂੰ 18 ਮਿਲ ਗਿਆ ਪਰ ਇਹਨੂੰ ਪੂਰੇ ਪੈਸੇ ਨਹੀਂ ਮਿਲੇ ਇਕੱਠੇ ਕੋਈ ਕਿਸਾਨਾਂ ਨੂੰ ਹਰਾਸਤ ਵੀ ਲਿਆ ਗਿਆ ਵਾ ਅਗਰੇ ਦਫਤਰ ਹਾਂਜੀ ਰੈਸਟਰਟ ਘਾੜਿਆ ਵਿਣਕ ਸੁਭਾ ਸਿੰਘ ਤੋਂ ਗਏ ਆ ਬੰਦੇ ਹੁਣ ਮੈਂ ਤੇ ਲੇਟ ਆਇਆ ਥੋੜਾ ਜਿਹਾ ਜਦੋਂ ਭਾਲੇ ਆ ਅਗਵਾਲ ਸਿੰਘ ਵਿਣਗਾ ਰਣਜੀਤ ਸਿੰਘ ਮੰਜੀਤ ਸਿੰਘ ਹਰਬੰਸ ਸਿੰਘ ਆ ਬਲਜੀਤ ਸਿੰਘ ਹੋਰ ਬੰਦੇ ਸਾਡੇ ਕਾਫੀ ਜਿਹੜੇ ਮੇਜਰ ਸਿੰਘ ਉਹਦਾ ਭਰਾ ਅਰਪਾਲ ਸਿੰਘ ਪੱਪੂ ਕਰਕੇ ਜਿੱਤਰਾ ਕਰਕੇ ਬੰਦੇ ਵਾਵਾ ਹੀ ਜਿਹੜੇ ਬੰਦੇ ਸਾਡੇ ਕੋਲ ਗ੍ਰਿਫਤਾਰੀ ਕੀਤੀ ਗਈ ਆ लेकिन घोड़ी मारो ਫੀ ਗੱਲ ਬਤ ਮਜ਼ਦੂਰਾਂ ਜਮੀਨਾ ਯਵਰੀ ਕਰਜੇ ਕਰੇ ਸਕੇਣਾ ਵਾਪੇ ਲੈ ਕਰ ਕੇ ਨੈਸ਼ਨਲ ਹਾਈਵੇ ਤੇ ਨਜ਼ਰ ਨੂੰ ਲੈ ਕੇ ਕਿਸਾਨਾਂ ਦੇ ਬਹੁਤ ਸਾਰੇ ਸ਼ਕਾਰ ਬੈਂਡ ਬੈਂਡਿਸ ਕੋ ਪਾਸੇ ਦੇ ਵਿੱਚ ਦੀ ਕੀ ਫਟੇ ਕੀ ਗੱਲ ਬਾਤ ਹੈ ਬਾਪੂ ਮੈਂ ਦਲਬੀਰ ਸਿੰਘ ਵਿਣਗੋ ਮੀਤ ਪ੍ਰਧਾਨ ਇਹ ਸਾਡੇ ਜੋ ਵੀ ਆ ਪ੍ਰਸ਼ਾਸਨ ਆਇਆ ਵਾ ਇਹਨੇ ਸਾਡੇ ਨਾਲ ਜੋ ਕੋਈ ਸਾਡੇ ਨਾਲ ਰਾਹ ਨਹੀਂ ਮਿੱਥਿਆ ਕੋਈ ਸਾਡਾ ਪਾਣੀ ਦਾ ਨਖਾਸ਼ ਨਹੀਂ ਮਿੱਥਿਆ ਕੋਈ ਵੀ ਜੇ ਸਾਡੇ ਦੋ ਭਰਾਵਾਂ ਦੀ ਪੈਲੀ ਆ ਇੱਕ ਨੇ ਪੈਸੇ ਦੇ ਥੋੜੇ ਬੋਦੇ ਚੁੱਕ ਲਿਆ ਦੂਜਾ ਉਤਰਾ ਰਹਿਣ ਦਿਆ ਵਾ ਇਹ ਬਿਲਕੁਲ ਪ੍ਰਸ਼ਾਸਨ ਜਿਹੜਾ ਵਾ ਸਾਡੇ ਨਾਲ ਬਿਲਕੁਲ ਧੱਕੇਸ਼ਾਹੀ ਕਰਨ ਦਿਆ ਵਾ ਨਾ ਸਾਨੂੰ ਤੂੜੀ ਬਣਾ ਕੇ ਦੇਣ ਦੇਣ ਰਿਆ ਨਾ ਸਾਡੀ ਮਕਈ ਆ ਵੱਢਣ ਵਾਲੀ ਨਾ ਸਾਡੀਆਂ ਮਕਈਆਂ ਕੋਈ ਰਾਖੜਾ ਨਹੀਂਗਾ ਇਹ ਦੱਸੋ ਵੀ ਅਹੀਂ ਵਾਲੀ ਕਪਟਰਾ ਖਾਣੀ ਪੈਲੀ ਨੂੰ ਲੰਘਣਾ ਬਾਪੂ ਅੱਜ ਕੀ ਅੱਜ ਮਕਈ ਬਾਈ ਜਾ ਰਹੀ ਹੈ ਮਕਈ ਬਾਈ ਜਾ ਰਹੀ ਹੈ ਕੀ ਗੱਲ ਬਾਤ ਇਹ ਇੱਥੇ ਕੋਈ ਨਹੀਂ ਅਜੇ ਭਾਈ ਭੂਲਾ ਸਿੰਘ ਕਟੂਰ ਸਾਹਿਬ ਦੇ ਆ ਜਿਨ੍ਹਾਂ ਜਮੀਨ ਲਈ ਆ ਵਿਚਾਰਿਆਂ ਪੈਲੀ ਬੈ ਲਈ ਹੈ ਅਣਕੀ ਥੋੜਾ ਜਿਹਾ ਹੋਇਆ ਉਹਨਾਂ ਦੀ ਮਕਈ ਜਿਹੜੀ ਆ ਖਲੋਤੀ ਆ ਸਮਝ ਲੋ ਵੱਢਣ ਦੇ ਸੱਤੇ ਆਈ ਆ ਤੇ ਕੋਈ ਨਹੀਂ ਉਹਨਾਂ ਨੇ ਧੱਕੇਸ਼ਾਹੀ ਕਰਕੇ ਗੱਡੀ ਛੁੱਟ ਕੇ ਤੇ ਲੈ ਕੇ ਖਾਂ ਗਏ ਆ ਕੋਈ ਨਹੀਂ ਛੱਡਿਆ ਮਾਫੀਆ ਮਿਲਿਆ ਕਿਸਾਨਾਂ ਨੂੰ ਕਿ ਨਹੀਂ ਦਿੱਤਾ ਗਿਆ ਜੀ ਸਾਰੇ ਇਹ ਨਹੀਂ ਜੀ ਕੋਈ ਕਿਸ ਨੂੰ ਪੂਰਾ ਮਾਫੀਆ ਨਹੀਂ ਮਿਲਿਆ ਜਿੰਨਾ ਹੱਕ ਬਣਦਾ ਜਿੰਨਾ ਅਸੀਂ ਮੰਗਦੇ ਆ ਕੋਈ ਮਾਫੀਆ ਨਹੀਂ ਮਿਲਿਆ ਕਿਸ ਨੂੰ 20 ਮਿਲ ਗਿਆ ਕਿਸ ਨੂੰ 25 ਮਿਲ ਗਿਆ ਕਿਸ ਨੂੰ 18 ਮਿਲ ਗਿਆ ਪਰ ਇਹਨੂੰ ਪੂਰੇ ਪੈਸੇ ਨਹੀਂ ਮਿਲੇ ਇਕੱਠੇ ਕੋਈ ਕਿਸਾਨਾਂ ਨੂੰ ਹਰਾਸਤ ਵੀ ਲਿਆ ਗਿਆ ਵਾ ਅੱਗੇ ਦਫ਼ਤਰ ਹਾਂਜੀ ਰਸਤਾ ਵਾੜਿਆ ਬਣ ਕੇ ਸੁਭਾ ਸਿੰਘ ਤੋਂ ਗਏ ਆ ਬੰਦੇ ਹੁਣ ਮੈਂ ਤੇ ਲੈ ਕੇ ਆਇਆ ਥੋੜਾ ਜਿਹਾ ਜਦੋਂ ਭਾਲੇ ਆ ਅਗਵਾਲ ਸਿੰਘ ਵਿਣਗਾ ਰਣਜੀਤ ਸਿੰਘ ਮਨਜੀਤ ਸਿੰਘ ਹਰਬੰਸ ਸਿੰਘ ਆ ਬਲਜੀਤ ਸਿੰਘ ਹੋਰ ਬੰਦੇ ਸਾਡੇ ਕਾਫੀ ਜਿਹੜੇ ਮੇਜਰ ਸਿੰਘ ਉਹਦਾ ਭਰਾ ਅਰਪਾਲ ਸਿੰਘ ਪੱਪੂ ਕਰਕੇ ਜਿੱਤਰਾ ਕਰਕੇ ਬੰਦੇ ਵਾਵਾ ਹੀ ਜਿਹੜੇ ਬੰਦੇ ਸਾਡੇ ਕੋਲ ਗ੍ਰਿਫਤਾਰੀ ਕੀਤੀ ਗਈ ਆ ਕਿ ਢਾਜੋ ਨਾਲ ਲੈ ਕੇ ਆਇਆ ਨਾ ਇਹ ਗੱਲ ਮਜ਼ਦੂਰਾਂ ਦੀ ਮੀਨਾ ਯਵਰੀ ਕਲਜੋ ਕਰ ਰਿਹਾ ਸਕੇਣਾ ਵਾਪਸ ਨਾਲ ਕਰਕੇ ਫੈਸਲ ਫੜ ਰਹੇ ਪੱਤਰਾਂ ਦਾ ਆਪਣਾ ਰਾਜ ਪਰੋ ਨੈਸ਼ਨਲ ਹਾਈਵੇ ਤੇ ਜਨਰ ਨੂੰ ਲੈ ਕੇ ਕਿਸਾਨਾਂ ਦੇ ਪੁਜ ਦੇ ਨਿਸ਼ਕਾਰ ਬੈਂਡ ਬਣ ਕੇ ਉਸ ਪਾਸੇ ਦੀ ਕੀ ਫਟੇ ਕੀ ਗੱਲ ਬਾਤ ਹੈ ਬਾਕੀ ਮੈਂ ਦਲਬੀਰ ਸਿੰਘ ਵਿਣਗੋ ਮੀਤ ਪ੍ਰਧਾਨ ਇਹ ਸਾਡੇ ਜੋ ਵੀ ਆ ਪ੍ਰਸ਼ਾਸਨ ਆਇਆ ਵਾ ਇਹਨੇ ਸਾਡੇ ਨਾਲ ਜੋ ਕੋਈ ਸਾਡੇ ਨਾਲ ਰਾਹ ਨਹੀਂ ਮਿੱਥਿਆ ਕੋਈ ਸਾਡਾ ਪਾਣੀ ਦਾ ਨਖਾਸ਼ ਨਹੀਂ ਮਿੱਥਿਆ ਕੋਈ ਵੀ ਜੇ ਸਾਡੇ ਦੋ ਭਰਾਵਾਂ ਦੀ ਪੈਲੀ ਆ ਇੱਕ ਨੇ ਪੈਸੇ ਦੇ ਥੋੜੇ ਬੰਦੇ ਚੁੱਕ ਲਿਆ ਦੂਜਾ ਉਤਰਾ ਰਹਿਣ ਦਿਆ ਵਾ ਇਹ ਬਿਲਕੁਲ ਪ੍ਰਸ਼ਾਸਨ ਜਿਹੜਾ ਵਾ ਸਾਡੇ ਨਾਲ ਬਿਲਕੁਲ ਧੱਕੇਸ਼ਾਹੀ ਕਰਨ ਦਿਆ ਵਾ ਨਾ ਸਾਨੂੰ ਤੂੜੀ ਬਣਾ ਕੇ ਦੇਣ ਦੇਣ ਦਿਆ ਨਾ ਸਾਡੀ ਮਕਈ ਆ ਵੱਢਣ ਵਾਲੀ ਨਾ ਸਾਡੀਆਂ ਮਕਈਆਂ ਕੋਈ ਰਾ ਖੜਾ ਨਹੀਂਗਾ ਇਹ ਦੱਸੋ ਵੀ ਅਹੀਂ ਵਾਲੀ ਕਪਟਰਾਥਾਨੀ ਪੈਲੀ ਨੂੰ ਨੰਗਣਾ ਬਾਪੂ ਜੀ ਅੱਜ ਕਿਹ ਅੱਜ ਮਕਈ ਬਾਈ ਜਾ ਰਹੀ ਹੈ ਮਕਈ ਬਾਈ ਜਾ ਰਹੀ ਹੈ ਕੀ ਗੱਲ ਬਾਤ ਹੈ ਇਹ ਇੱਥੇ ਕੋਈ ਨਹੀਂ ਅਜੇ ਭਾਈ ਭੂਲਾ ਸਿੰਘ ਕਡੂਰ ਸਾਹਿਬ ਦੇ ਆ ਜਿਨ੍ਹਾਂ ਜਮੀਨ ਲਈ ਆ ਵਿਚਾਰਿਆਂ ਪੈਲੀ ਬੈ ਲਈ ਹੈ ਰਗੀ ਥੋੜਾ ਜਿਹਾ ਹੋਇਆ ਉਹਨਾਂ ਦੀ ਮਕਈ ਜਿਹੜੀ ਆ ਖਲੋਤੀ ਆ ਸਮਝ ਲੋ ਵੱਢਣ ਦੇ ਸੱਤੇ ਆਈ ਆ ਕੋਈ ਨਹੀਂ ਉਹਨਾਂ ਨੇ ਧੱਕੇਸ਼ਾਹੀ ਕਰਕੇ ਗੱਡੀ ਸੁੱਟ ਕੇ ਤੇ ਲੈ ਕੇ ਖਾਂ ਗਏ ਆ ਬਾਪੂ ਕੋਈ ਨਹੀਂ ਛੱਡਿਆ ਮੁਆਵਜ਼ਾ ਮਿਲਿਆ ਕਿਸਾਨਾਂ ਨੂੰ ਕਿ ਨਹੀਂ ਦਿੱਤਾ ਗਿਆ ਜੇ ਸਾਰੇ ਇਹ ਨਹੀਂ ਜੀ ਕੋਈ ਕਿਸ ਨੂੰ ਪੂਰਾ ਮੁਆਵਜ਼ਾ ਨਹੀਂ ਮਿਲਿਆ ਜਿੰਨਾ ਹੱਕ ਬਣਦਾ ਜਿੰਨਾ ਹੀ ਮੰਗਦੇ ਆ ਕੋਈ ਮੁਆਵਜ਼ਾ ਨਹੀਂ ਮਿਲਿਆ ਕਿਸੇ ਨੂੰ 20 ਮਿਲ ਗਿਆ ਕਿਸੇ ਨੂੰ 25 ਮਿਲ ਗਿਆ ਕਿਸੇ ਨੂੰ 18 ਮਿਲ ਗਿਆ ਪਰ ਇਹਨੂੰ ਪੂਰੇ ਪੈਸੇ ਨਹੀਂ ਮਿਲੇ ਇਕੱਠੇ ਕੋਈ ਕਿਸਾਨਾਂ ਨੂੰ ਹਰਾਸਤ ਵੀ ਲਿਆ ਗਿਆ ਵਾ ਅੱਗੇ ਦਫ਼ਤਰ ਹਾਂਜੀ ਰੈਸਟਰ ਘਾੜਿਆ ਵਿਨਕ ਸੁਭਾ ਸਿੰਘ ਤੋਂ ਗਏ ਆ ਬੰਦੇ ਹੁਣ ਮੈਂ ਤੇ ਲੇਟ ਆਇਆ ਥੋੜਾ ਜਿਹਾ ਜਦੋਂ ਭਾਲੇ ਆ ਅਕਬਾਲ ਸਿੰਘ ਵਿਨਗਾ ਰਣਜੀਤ ਸਿੰਘ ਮੰਜੀਤ ਸਿੰਘ ਹਰਬੰਸ ਸਿੰਘ ਆ ਬਲਜੀਤ ਸਿੰਘ ਹੋਰ ਬੰਦੇ ਸਾਡੇ ਕਾਫੀ ਜਿਹੜੇ ਮੇਜਰ ਸਿੰਘ ਉਹਦਾ ਭਰਾ ਅਰਪਾਲ ਸਿੰਘ ਪੱਪੂ ਕਰਕੇ ਜਿੱਤਰਾ ਕਰਕੇ ਬੰਦੇ ਵਾਵਾ ਜਿਹੜੇ ਬੰਦੇ ਸਾਡੇ ਕੋਲ ਗ੍ਰਿਫਤਾਰੀ ਕੀਤੀ ਗਈ ਆ ઝોના લઈ કે ਨੈਸ਼ਨਲ ਹਾਈਵੇ ਤੇ ਰੇਂਜਾ ਨੂੰ ਲੈ ਕੇ ਕਿਸਾਨਾਂ ਦੇ ਪੁੱਤ ਤੇ ਸਕਾਰ ਬੈਂਡ ਬਣ ਕੇ ਉਸ ਪਾਸੇ ਵੀ ਕੀ ਫਟੇ ਕੀ ਗੱਲ ਬਾਤ ਹੈ ਬਾਪੂ ਮੈਂ ਦਲਬੀਰ ਸਿੰਘ ਵਿਣਗੋ ਮੀਤ ਪ੍ਰਧਾਨ ਇਹ ਸਾਡੇ ਜੋ ਵੀ ਆ ਪ੍ਰਸ਼ਾਸਨ ਆਇਆ ਵਾ ਇਹਨੇ ਸਾਡੇ ਨਾਲ ਜੋ ਕੋਈ ਸਾਡੇ ਨਾਲ ਰਾਹ ਨਹੀਂ ਮਿੱਥਿਆ ਕੋਈ ਸਾਡਾ ਪਾਣੀ ਦਾ ਨਖਾਸ਼ ਨਹੀਂ ਮਿੱਥਿਆ ਕੋਈ ਵੀ ਜੇ ਸਾਡੇ ਦੋ ਭਰਾਵਾਂ ਦੀ ਪੈਲੀ ਆ ਇੱਕ ਨੇ ਪੈਸੇ ਦੇ ਥੋੜੇ ਬੰਦੇ ਚੁੱਕ ਲਿਆ ਦੂਜਾ ਉਤਰਾ ਰਹਿਣ ਦਿਆ ਵਾ ਇਹ ਬਿਲਕੁਲ ਪ੍ਰਸ਼ਾਸਨ ਜਿਹੜਾ ਵਾ ਸਾਡੇ ਨਾਲ ਬਿਲਕੁਲ ਧੱਕੇਸ਼ਾਹੀ ਕਰਨ ਦਿਆ ਵਾ ਨਾ ਸਾਨੂੰ ਤੂੜੀ ਬਣਾ ਕੇ ਦੇਣ ਦੇਣ ਦਿਆ ਨਾ ਸਾਡੀ ਮਕਈ ਆ ਵੱਢਣ ਵਾਲੀ ਨਾ ਸਾਡੀਆਂ ਮਕਈਆਂ ਕੋਈ ਰਾਖੜਾ ਨਹੀਂਗਾ ਇਹ ਦੱਸੋ ਵੀ ਅਹੀਂ ਹੇਲੀਕਾਪਟਰਾਂ ਸਾਣੀ ਪੈਲੀ ਨੂੰ ਲੰਘਣਾ ਬਾਪੂ ਜੀ ਅੱਜ ਕੀ ਅੱਜ ਮਕਈ ਬਾਈ ਜਾ ਰਹੀ ਹੈ ਮਕਈ ਬਾਈ ਜਾ ਰਹੀ ਹੈ ਕੀ ਗੱਲ ਬਾਤ ਇਹ ਇੱਥੇ ਕੋਈ ਨਹੀਂ ਅਜੇ ਭਾਈ ਭੂਲਾ ਸਿੰਘ ਕਟੂਰ ਸਾਹਿਬ ਦੇ ਆ ਜਿਨ੍ਹਾਂ ਜਮੀਨ ਲਈ ਆ ਵਿਚਾਰਿਆਂ ਪੈਲੀ ਬੈ ਲਈ ਅਰਗੇ ਥੋੜਾ ਜਿਹਾ ਹੋਇਆ ਉਹਨਾਂ ਦੀ ਮਕਈ ਜਿਹੜੀ ਆ ਖਲੋਤੀ ਆ ਸਮਝ ਲੋ ਵੱਢਣ ਦੇ ਸੱਤੇ ਆਈ ਆ ਕੋਈ ਨਹੀਂ ਉਹਨਾਂ ਨੇ ਧੱਕੇਸ਼ਾਹੀ ਕਰਕੇ ਗੱਡੀ ਛੁੱਟ ਕੇ ਤੇ ਲੈ ਕੇ ਖਾਂ ਗਏ ਆ ਬਾਪੂ ਇਹ ਕੋਈ ਨਹੀਂ ਛੱਡਿਆ ਬਾਪੂ ਜੀ ਮਿਲਿਆ ਕਿਸਾਨਾਂ ਨੂੰ ਕਿ ਨਹੀਂ ਦਿੱਤਾ ਗਿਆ ਜੀ ਸਾਰੇ ਇਹ ਨਹੀਂ ਜੀ ਕੋਈ ਕਿਸ ਨੂੰ ਪੂਰਾ ਮੁਆਵਜ਼ਾ ਨਹੀਂ ਮਿਲਿਆ ਜਿੰਨਾ ਹੱਕ ਬਣਦਾ ਜਿੰਨਾ ਅਸੀਂ ਮੰਗਦੇ ਆ ਕੋਈ ਮੁਆਵਜ਼ਾ ਨਹੀਂ ਮਿਲਿਆ ਕਿਸ ਨੂੰ 20 ਮਿਲ ਗਿਆ ਕਿਸ ਨੂੰ 25 ਮਿਲ ਗਿਆ ਕਿਸ ਨੂੰ 18 ਮਿਲ ਗਿਆ ਪਰ ਇਹਨੂੰ ਪੂਰੇ ਪੈਸੇ ਨਹੀਂ ਮਿਲੇ ਕੱਠੇ ਕੋਈ ਕਿਸਾਨਾਂ ਨੂੰ ਹਰਾਸਤ ਵੀ ਲਿਆ ਗਿਆ ਬਾਗੇ ਦਫ਼ਤਰ ਹਾਂ ਜੀ ਰਸਤਾ ਘਾੜਿਆ ਬਣ ਕੇ ਸੂਬਾ ਸਿੰਘ ਤੋਂ ਗਏ ਆ ਬੰਦੇ ਹੁਣ ਮੈਂ ਤੇ ਲੇਟ ਆਇਆ ਥੋੜਾ ਜਿਹਾ ਜਦੋਂ ਭਾਲੇ ਆ ਅਗਵਾਲ ਸਿੰਘ ਵਿਣਗਾ ਰਣਜੀਤ ਸਿੰਘ ਮੰਜੀਤ ਸਿੰਘ ਫਰਬੰਸ ਸਿੰਘ ਆ ਬਲਜੀਤ ਸਿੰਘ ਹੋਰ ਬੰਦੇ ਸਾਡੇ ਕਾਫੀ ਜਿਹੜੇ ਮੇਜਰ ਸਿੰਘ ਉਹਦਾ ਭਰਾ ਅਰਪਾਲ ਸਿੰਘ ਪੱਪੂ ਕਰਕੇ ਜਿੱਤਰਾ ਕਰਕੇ ਬੰਦੇ ਵਾਵਾ ਜਿਹੜੇ ਬੰਦੇ ਸਾਡੇ ਕੋਲ ਗ੍ਰਿਫਤਾਰੀ ਕੀਤੀ ਗਏ ਆ